ਤੁਹਾਨੂੰ ਪਤਾ ਮੇਰੇ ਬਾਰੇ ਕੀ ਅਫਵਾਹ ਫੈਲ ਗਈ ਸੀ? ਕਰਮਜੀਤ ਵੀ ਨਾਲ ਹੀ ਸੀ ਉਦੋਂ। ਮੈਂ ਲੁਧਿਆਣੇ ਆ ਗਿਆ ਕਲਾਕਾਰੀ ਦੇ ਤੌਰ ਤੇ, ਮੈਂ ਹਿੱਟ ਹੋ ਗਿਆ 17.5 ਸਾਲ ਦੀ ਉਮਰ 'ਚ ਹੀ। ਕੁਲਫੀ ਗਰਮਾ ਗਰਮ ਜੇ ਉਹ ਕੈਸਟਾਂ ਆ ਗਈਆਂ। ਉਸ ਵੇਲੇ ਮੋਬਾਈਲ ਹੁੰਦੇ ਨਹੀਂ ਸੀ। ਅਫਵਾਹ ਫੈਲ ਗਈ ਵੀ ਐਕਸੀਡੈਂਟ 'ਚ ਭਗਵੰਤ ਮਾਨ ਤਾਂ ਨਿਬੜ ਗਿਆ ਕੰਮ। ਮੇਰੇ ਯਾਰ ਦੋਸਤ ਜਮਾਂ ਜਿਹੜੇ ਅਸਲੀ ਜਿਗਰੀ, ਉਹਨਾਂ ਨੇ ਚਾਰ ਪੰਜ ਨੇ ਬਣਾਇਆ ਅਫਸੋਸ ਦਾ ਪ੍ਰੋਗਰਾਮ। ਤੂੰ ਵੀ ਨਾਲ ਹੀ ਸੀ ਵੀਰੇ, ਹੈ? ਸੰਸਕਾਰ ਤੇ ਗਿਆ ਸੀ ਤੂੰ ਵੀ। ਪਿੰਡ ਜਾ ਵੜੇ ਜੀ, ਸਾਡੇ ਪਿੰਡ ਜਾ ਵੜੇ ਸੁਨਾਮ ਤੋਂ। ਤੇ ਪਿੰਡ ਜਾ ਕੇ ਨਾ ਦੇਖਿਆ ਵੀ ਮੇਰੀ ਮਾਂ ਤਾਂ ਚੁੱਲ੍ਹੇ ਚੌਂਕੇ ਤੇ ਕੰਮ ਕਰੀ ਜਾਂਦੀ ਹੈ, ਘਰੇ ਪੱਲੀ ਪੁੱਲੀ ਕੋਈ ਵਿਛੀ ਨਹੀਂ ਹੋਈ, ਵੀ ਕੋਈ ਰੋਣ ਧੋਣ ਵੀ ਨਹੀਂ ਹੈਗਾ ਨਾ। ਕਹਿੰਦੇ ਫਿਰ ਹਜੇ ਪਤਾ ਨਹੀਂ ਲੱਗਿਆ ਹੋਣਾ, ਹਜੇ। ਅੱਛਾ, ਆਪਦੇ ਆਪ ਨੂੰ ਸਹੀ ਕਹਿ ਰਹੇ ਨੇ, ਹਜੇ ਪਤਾ ਨਹੀਂ ਲੱਗਿਆ ਹੋਣਾ, ਅੱਜ ਕੱਲ੍ਹ ਤੁਹਾਨੂੰ ਪਤਾ, ਬਾਅਦ ਚ ਦੱਸਦੇ ਆ, ਬਾਅਦ ਚ ਦੱਸਦੇ ਆ। ਆਪਾਂ ਵੀ ਨਾ ਦੱਸੀਏ ਹਜੇ ਫਿਰ, ਐਵੇਂ ਬੇਬੇ ਹੌਂਕਾ ਨਾ ਲੈ ਜੇ ਹਨਾ, ਕੱਲਾ ਕੱਲਾ ਪੁੱਤ ਹੈ। ਤੇ ਬਹਿ ਗਏ, ਉਹਨੂੰ ਚਾਹ ਪਾਣੀ ਪਿਆਤੀ ਤੇ ਕੋਈ ਗੱਲਾਂ ਗੱਲਾਂ 'ਚ ਪੁੱਛ ਲਏ, ਹੋਰ ਭਗਵੰਤ ਦਾ, ਅਸੀਂ ਤਾਂ ਇੱਧਰ ਆਏ ਸੀ, ਸੋ ਇੱਧਰ ਜਾਂਦੇ ਸੀ, ਮੈਂ ਚਲੋ ਘਰੇ ਭਗਵੰਤ ਦਾ। ਹਾਂ ਭਾਈ, ਕਹਿੰਦੇ, ਘਰ 2 ਘੰਟੇ ਪਹਿਲਾਂ ਫੋਨ ਆ ਕੇ ਹਟਿਆ ਤੇ ਕਿਤੇ ਪ੍ਰੋਗਰਾਮ ਤੇ ਗਿਆ ਹੋਇਆ ਕਿਤੇ ਲੁਧਿਆਣੇ ਤੋਂ। ਅੱਛਾ ਅੱਛਾ। ਉਹ ਕਹਿੰਦੇ ਆਪਾਂ ਨੂੰ ਕਿਵੇਂ ਪਤਾ ਲੱਗਾ? ਉਹ ਕਹਿੰਦੇ ਕੱਲ੍ਹ ਰਾਤ ਮਰਿਆ ਉਹ ਤਾਂ। ਉਹ ਕਹਿੰਦੇ 2 ਘੰਟੇ ਪਹਿਲਾਂ ਫੋਨ ਕਰਕੇ ਹਟਿਆ ਯਾਰ। ਤੇ ਇਹਨਾਂ ਨੇ ਆ ਕੇ ਸੁਨਾਮ ਮੈਨੂੰ ਫੋਨ ਕੀਤਾ, ਮੈਂ ਕਿਤੇ ਸ਼ੋਅ ਤੋਂ ਆਇਆ। ਮੈਂ ਕਿਹਾ, ਕਹਿੰਦੇ ਯਾਰ ਤੂੰ ਕਿਵੇਂ ਹੈ? ਮੈਂ ਠੀਕ ਹੈ। ਜਿਉਂਦਾ? ਮੈਂ ਕਿਹਾ ਯਾਰ ਜੇ ਬੋਲਦਾ ਮੈਂ ਜਿਉਂਦਾ ਹੀ ਆ। ਕਹਿੰਦੇ ਯਾਰ ਅਸੀਂ ਤਾਂ ਅਫਸੋਸ ਕਰਿਆ ਅੱਜ ਯਾਰ। ਆ ਨਾਲ ਹੀ ਸੀ ਬਈ ਤੂੰ। ਹਾਂ, ਇਹ ਨਿਬੇੜਿਆ ਹੀ ਸੀ ਕੰਮ। ਸੋ ਐਂ ਹੋਣਾ, ਐਂ ਚੱਲੀਓ ਮੇਰੇ ਵਰਤ, ਐਂ ਹੋਣਾ। ਉਹ ਟਵੀਟ ਕਰਕੇ, ਹੁਣ ਟਵੀਟ ਕਰਕੇ ਕਹਿੰਦੇ ਨੇ ਵੀ ਲੈ ਵੀ ਖਤਮ ਹੈ ਕੰਮ, ਨਿਬੜ ਗਿਆ। ਜਿੰਨਾ ਚਿਰ ਪਬਲਿਕ ਨਾਲ ਹੈ ਔਰ ਜਿੰਨਾ ਚਿਰ ਪਰਮਾਤਮਾ ਨਾਲ ਹੈ, ਕੁਝ ਨਹੀਂ ਹੁੰਦਾ ਕਿਸੇ ਨੂੰ।